ਬਾਜਰੇ ਦਾ ਸਿੱਟਾ ਵੇ ਅਸਾਂ ਤਲੀ ਤੇ ਮਰੋੜਿਆ, ਰੁੱਠੜਾ ਜਾਂਦਾ ਮਾਹੀਆ, ਰੁੱਠੜਾ ਜਾਂਦਾ ਮਾਹੀਆ ਵੇ ਅਸਾਂ ਗਲੀ ਵਿੱਚੋਂ ਮੋੜਿਆ। ਬਾਜਰੇ ਦਾ ਸਿੱਟਾ, ਬਾਜਰੇ ਦਾ ਸਿੱਟਾ ਵੇ ਅਸਾਂ ਤਲੀ ਤੇ ਮਰੋੜਿਆ, ਰੁੱਠੜਾ ਜਾਂਦਾ ਮਾਹੀਆ, ਰੁੱਠੜਾ ਜਾਂਦਾ ਮਾਹੀਆ ਵੇ ਅਸਾਂ ਗਲੀ ਵਿੱਚੋਂ ਮੋੜਿਆ, ਬਾਜਰੇ ਦਾ ਸਿੱਟਾ। ਕਾਲੇ ਕਾਲੇ ਬੱਦਲ ਆਏ, ਚੁੱਕੀ ਜਾਣ ਹਨੇਰੀ, ਅੱਜ ਨਾ ਸਾਥੋਂ ਰੁੱਸੀ ਢੋਲਾ, ਸਹੁੰ ਤੈਨੂੰ ਐ ਮੇਰੀ। ਕਾਲੇ ਕਾਲੇ ਬੱਦਲ ਆਏ, ਝੁੱਲੀ ਪਿਆਰ ਹਨੇਰੀ, ਅੱਜ ਨਾ ਸਾਥੋਂ ਰੁੱਸੀ ਢੋਲਾ, ਸਹੁੰ ਤੈਨੂੰ ਐ ਮੇਰੀ। ਛਮਾ ਛਮ ਮੀਂਹ ਪਿਆ ਵਸੇ, ਜਵਾਨੀ ਖਿੜ ਖਿੜ ਹੱਸੇ। ਇਸ ਰੁੱਤੇ ਸੋਹਣਾ, ਇਸ ਰੁੱਤੇ ਸੋਹਣਾ ਘਰੋਂ ਕਿਸੇ ਨਾ ਵਿਛੋੜਿਆ, ਬਾਜਰੇ ਦਾ ਸਿੱਟਾ, ਬਾਜਰੇ ਦਾ ਸਿੱਟਾ ਵੇ ਅਸਾਂ ਤਲੀ ਤੇ ਮਰੋੜਿਆ, ਰੁੱਠੜਾ ਜਾਂਦਾ ਮਾਹੀਆ, ਰੁੱਠੜਾ ਜਾਂਦਾ ਮਾਹੀਆ ਵੇ ਅਸਾਂ ਗਲੀ ਵਿੱਚੋਂ ਮੋੜਿਆ, ਬਾਜਰੇ ਦਾ ਸਿੱਟਾ। ਮੁੜ ਮੁੜ ਤੇਰੀਆਂ ਬਾਹਾਂ ਫੜ ਕੇ ਮਿੰਨਤਾਂ ਕਰਦੀ ਲੱਖਾਂ, ਜੇ ਪਿੱਛੋਂ ਸੀ ਅੱਖ ਕਮਾਉਣੀ ਕਿਉਂ ਲਾਈਆਂ ਸਨ ਅੱਖਾਂ। ਮੁੜ ਮੁੜ ਤੇਰੀਆਂ ਬਾਹਾਂ ਫੜਦੀ ਮਿੰਨਤਾਂ ਕਰਾਂ ਮੈਂ ਲੱਖਾਂ, ਜੇ ਪਿੱਛੋਂ ਸੀ ਅੱਖ ਕਮਾਉਣੀ ਕਿਉਂ ਲਾਈਆਂ ਸਨ ਅੱਖਾਂ। ਵੇ ਲੱਗੀਆਂ ਤੋੜ ਵੇ ਢੋਲਾ, ਸ਼ਾਵਾ ਮੇਰਾ ਦਿਲ ਮੋੜ ਵੇ ਢੋਲਾ। ਘੜੀ ਘੜੀ ਦੇ ਰੋਸੇ, ਘੜੀ ਘੜੀ ਦੇ ਰੋਸੇ ਵੇ ਸਾਡਾ ਲਹੂ ਏ ਨਿਚੋੜਿਆ, ਬਾਜਰੇ ਦਾ ਸਿੱਟਾ, ਬਾਜਰੇ ਦਾ ਸਿੱਟਾ ਵੇ ਅਸਾਂ ਤਲੀ ਤੇ ਮਰੋੜਿਆ, ਰੁੱਠੜਾ ਜਾਂਦਾ ਮਾਹੀਆ, ਰੁੱਠੜਾ ਜਾਂਦਾ ਮਾਹੀਆ ਵੇ ਅਸਾਂ ਗਲੀ ਵਿੱਚੋਂ ਮੋੜਿਆ, ਬਾਜਰੇ ਦਾ ਸਿੱਟਾ। ਬਿਨ ਤੇਰੇ ਮੇਰੀ ਸੁੰਨੀ ਦੁਨੀਆ, ਸ਼ੱਬਾਂ ਰਾਤਾਂ ਕੱਲੀਆਂ, ਰਾਹਾਂ ਦੇ ਵਿੱਚ ਨੈਣ ਵਿਛਾ ਕੇ ਖੜੀ ਰਹਾਂ ਵਿੱਚ ਗਲੀਆਂ। ਬਿਨ ਤੇਰੇ ਮੇਰੀ ਸੁੰਨੀ ਦੁਨੀਆ, ਸ਼ੱਬਾਂ ਰਾਤਾਂ ਕੱਲੀਆਂ, ਰਾਹਾਂ ਦੇ ਵਿੱਚ ਨੈਣ ਵਿਛਾ ਕੇ ਖੜੀ ਰਹਾਂ ਵਿੱਚ ਗਲੀਆਂ। ਵੇ ਤੂੰ ਨਾ ਆਵੇਂ ਢੋਲਾ, ਸ਼ਾਵਾ ਬੜਾ ਤੜਪਾਵੇਂ ਢੋਲਾ।
ਨਿੱਤ ਦੇ ਵਿਛੋੜੇ, ਨਿੱਤ ਦੇ ਵਿਛੋੜੇ ਵੇ ਮਾਹੀਆ ਦਿਲ ਸਾਡਾ ਏ ਤੋੜਿਆ। ਬਾਜਰੇ ਦਾ ਸਿੱਟਾ, ਬਾਜਰੇ ਦਾ ਸਿੱਟਾ ਵੇ ਅਸਾਂ ਤਲੀ ਤੇ ਮਰੋੜਿਆ। ਰੁੱਠੜਾ ਜਾਂਦਾ ਮਾਹੀਆ, ਰੁੱਠੜਾ ਜਾਂਦਾ ਮਾਹੀਆ ਵੇ ਅਸਾਂ ਗਲੀ ਵਿੱਚੋਂ ਮੋੜਿਆ। ਬਾਜਰੇ ਦਾ ਸਿੱਟਾ। ਨੀ ਮੈਂ ਕੱਤਾਂ ਪ੍ਰੀਤਾਂ ਨਾਲ ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ। ਨੀ ਮੈਂ ਕੱਤਾਂ ਪ੍ਰੀਤਾਂ ਨਾਲ ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ। ਇਸ ਘੜਿਆ ਕਿਸੇ ਲੁਹਾਰ ਲਾਠੀ ਲੋਹੇ ਦੀ, ਸ਼ਾਵਾ ਲਾਠੀ ਲੋਹੇ ਦੀ। ਨੀ ਮੈਂ ਕੱਤਾਂ ਪ੍ਰੀਤਾਂ ਨਾਲ ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ। ਨੀ ਚਰਖਾ ਕੂਕਰ ਦਿੰਦਾ, ਸ਼ਾਵਾ ਕੂਕਰ ਲੱਗਾ ਕਲੇਜੇ, ਸ਼ਾਵਾ ਇੱਕ ਮੇਰਾ ਦਿਲ ਪਿਆ ਧੜਕੇ, ਸ਼ਾਵਾ ਚਰਖਾ ਚੰਨਣ ਦਾ। ਨੀ ਮੈਂ ਕੱਤਾਂ ਪ੍ਰੀਤਾਂ ਨਾਲ ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ। ਇਸ ਘੜਿਆ ਕਿਸੇ ਲੁਹਾਰ ਲਾਠੀ ਲੋਹੇ ਦੀ, ਸ਼ਾਵਾ ਲਾਠੀ ਲੋਹੇ ਦੀ। ਚਰਖੇ ਦਾ ਮੈਂ ਰੰਗ ਕੀ ਆਖਾਂ, ਰੰਗ ਸੀ ਉਹਦਾ ਸੁਨਹਿਰੀ। ਬਾਬੁਲ ਮੇਰਾ ਖਤ ਜੇ ਪੜ੍ਹਿਆ, ਰੋਇਆ ਭਰੀ ਕਚਹਿਰੀ। ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ। ਨੀ ਮੈਂ ਕੱਤਾਂ ਪ੍ਰੀਤਾਂ ਨਾਲ ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ। ਨੀ ਮੈਂ ਕੱਤਾਂ ਪ੍ਰੀਤਾਂ ਨਾਲ ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ। ਮਾਂ ਰਾਣੀ ਮੈਨੂੰ ਚਰਖਾ ਦਿੱਤਾ, ਵਿੱਚ ਚਰਖੇ ਦੇ ਮੇਖਾਂ। ਮਾਂ ਰਾਣੀ ਮੈਨੂੰ ਚਰਖਾ ਦਿੱਤਾ, ਵਿੱਚ ਚਰਖੇ ਦੇ ਮੇਖਾਂ। ਮਾਂ ਰਾਣੀ ਜਦ ਯਾਦ ਆ ਜਾਵੇ, ਝੱਟ ਚਰਖੇ ਵੱਲ ਵੇਖਾਂ। ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ। ਨੀ ਮੈਂ ਕੱਤਾਂ ਪ੍ਰੀਤਾਂ ਨਾਲ ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ। ਇਸ ਘੜਿਆ ਕਿਸੇ ਲੁਹਾਰ ਲਾਠੀ ਲੋਹੇ ਦੀ, ਸ਼ਾਵਾ ਲਾਠੀ ਲੋਹੇ ਦੀ। ਉੱਚੇ ਬਨੇਰੇ ਕਾਂ ਪਿਆ ਬੋਲੇ, ਮੈਂ ਚਰਖੇ ਤੰਦ ਪਾਵਾਂ। ਉੱਚੇ ਬਨੇਰੇ ਕਾਂ ਪਿਆ ਬੋਲੇ, ਮੈਂ ਚਰਖੇ ਤੰਦ ਪਾਵਾਂ। ਵੇ ਕਾਵਾਂ ਮੇਰਾ ਵੀਰ ਲਿਆ ਦੇ, ਤੈਨੂੰ ਕੁੱਟ ਕੁੱਟ ਚੂਰੀਆਂ ਪਾਵਾਂ। ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ, ਨੀ ਮੈਂ ਕੱਤਾਂ ਪ੍ਰੀਤਾਂ ਨਾਲ। ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ, ਇਸ ਘੜਿਆ ਕਿਸੇ ਲੁਹਾਰ। ਲਾਠੀ ਲੋਹੇ ਦੀ, ਸ਼ਾਵਾ ਲਾਠੀ ਲੋਹੇ ਦੀ, ਨੀ ਮੈਂ ਕੱਤਾਂ ਪ੍ਰੀਤਾਂ ਨਾਲ। ਚਰਖਾ ਚੰਨਣ ਦਾ। ਲੰਘ ਆ ਜਾ ਪੱਤਣ ਚਨਾਂ ਦਾ ਯਾਰ, ਲੰਘ ਆ ਜਾ ਪੱਤਣ ਚਨਾਂ ਦਾ। ਲੰਘ ਆ ਜਾ ਪੱਤਣ ਚਨਾਂ ਦਾ ਯਾਰ, ਲੰਘ ਆ ਜਾ ਪੱਤਣ ਚਨਾਂ ਦਾ। ਸਿਰ ਸਦਕਾ ਮੈਂ ਜਾਵਾਂ ਤੇਰੇ ਨਾਂ ਦਾ ਯਾਰ, ਲੰਘ ਆ ਜਾ ਪੱਤਣ ਚਨਾਂ ਦਾ। ਲੰਘ ਆ ਜਾ ਪੱਤਣ ਚਨਾਂ ਦਾ ਯਾਰ, ਲੰਘ ਆ ਜਾ ਪੱਤਣ ਚਨਾਂ ਦਾ। ਮੇਰੇ ਕਾਗ ਬਨੇਰੇ ਉੱਤੇ ਬੋਲਿਆ, ਮੇਰਾ ਤਤੜੀ ਦਾ ਜੋੜਾ ਡੋਲਿਆ ਯਾਰ, ਵੇ ਮੈਂ ਮੰਦੜਾ ਬੋਲ ਨਾ ਬੋਲਿਆ। ਵੇ ਮੈਂ ਮੰਦੜਾ ਬੋਲ ਨਾ ਬੋਲਿਆ ਯਾਰ, ਲੰਘ ਆ ਜਾ ਪੱਤਣ ਚਨਾਂ ਦਾ। ਲੰਘ ਆ ਜਾ ਪੱਤਣ ਚਨਾਂ ਦਾ ਯਾਰ, ਲੰਘ ਆ ਜਾ ਪੱਤਣ ਚਨਾਂ ਦਾ। ਵੇ ਮੈਂ ਦੂਰੋਂ ਡਿੱਠਾ ਮਾਹੀ ਆਵਦਾ, ਹੱਥ ਕੰਗਣਾ ਤੇ ਬਾਹੀਂ ਲਟਕਾਵਦਾ ਯਾਰ, ਸਾਨੂੰ ਰਮਜ਼ਾਂ ਨਾਲ ਬੁਲਾਵਦਾ। ਸਾਨੂੰ ਰਮਜ਼ਾਂ ਨਾਲ ਬੁਲਾਵਦਾ ਯਾਰ ਲੰਘ ਆ ਜਾ ਪੱਤਣ ਚਨਾਂ ਦਾ, ਲੰਘ ਆ ਜਾ ਪੱਤਣ ਚਨਾਂ ਦਾ, ਯਾਰ ਲੰਘ ਆ ਜਾ ਪੱਤਣ ਚਨਾਂ ਦਾ। ਮੇਰੇ ਗਲ ਵਿੱਚ ਸੂਹੀ ਸੂਹੀ ਅੰਗੀਆਂ, ਵੇ ਮੈਂ ਨਾਲ ਪਿਆ ਦੇ ਮੰਗੀਆਂ, ਯਾਰ ਚਾਹੇ ਚੰਗੀਆਂ ਤੇ ਚਾਹੇ ਮੰਦੀਆਂ, ਚਾਹੇ ਚੰਗੀਆਂ ਤੇ ਚਾਹੇ ਮੰਦੀਆਂ, ਯਾਰ ਲੰਘ ਆ ਜਾ ਪੱਤਣ ਚਨਾਂ ਦਾ, ਲੰਘ ਆ ਜਾ ਪੱਤਣ ਚਨਾਂ ਦਾ, ਓ ਯਾਰ ਲੰਘ ਆ ਜਾ ਪੱਤਣ ਚਨਾਂ ਦਾ। ਸਿਰ ਸਦਕਾ ਮੈਂ ਜਾਵਾਂ ਤੇਰੇ ਨਾਂ ਦਾ, ਯਾਰ ਲੰਘ ਆ ਜਾ ਪੱਤਣ ਚਨਾਂ ਦਾ। ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਸਾਡੀ ਕੰਧਾਂ ਦਾ ਮੋਰਚਾ ਮੋੜਿਆ, ਸਾਡੀ ਕੰਧਾਂ ਦਾ ਮੋਰਚਾ ਮੋੜਿਆ, ਕਿਹੜੀ ਗੱਲ ਤੋਂ ਤੂੰ ਇੰਜ ਕਰ ਛੋੜਿਆ। ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਮੇਰੀ ਗਲੀ ਦੀਆਂ ਸੋਹਣੀਆਂ ਪ੍ਰੀਤਾਂ, ਮੇਰੀ ਗਲੀ ਦੀਆਂ ਸੋਹਣੀਆਂ ਪ੍ਰੀਤਾਂ, ਢੋਲਾ ਮੰਦਾ ਤੇ ਕੁਝ ਨਹੀਂਓ ਕੀਤਾ। ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ।
ਸਾਡੀ ਕੰਧਾਂ ਤੇ ਸੁੱਟੀਆਂ ਰੱਸੀਆਂ, ਸਾਡੀਆਂ ਕੰਧਾਂ ਤੇ ਸੁੱਟੀਆਂ ਰੱਸੀਆਂ, ਨਾ ਤੂੰ ਪੁੱਛੀਆਂ ਤੇ ਨਾ ਮੈਂ ਦੱਸੀਆਂ। ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਮੈਂ ਇੱਥੇ ਤੇ ਢੋਲਾ ਪਰਬਤ ਤੇ, ਮੈਂ ਇੱਥੇ ਤੇ ਢੋਲਾ ਪਰਬਤ ਤੇ, ਸਾਡੀ ਖੂਹੀ ਦਾ ਪਾਣੀ ਸ਼ਰਬਤ ਵੇ। ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਭਾਬੋ ਕਹਿੰਦੀ ਏ ਬਲਵੰਤ ਸਿੰਘਾ ਵੇਲਣਾ ਲਿਆ, ਭਾਬੋ ਕਹਿੰਦੀ ਏ ਬਲਵੰਤ ਸਿੰਘਾ ਵੇਲਣਾ ਲਿਆ। ਵੇਲਣੇ ਦੀ ਖੱਟੀ ਵੇ ਮੈਂ ਹਾਰ ਬਣਵਾਨੀ ਆਂ, ਵੇਲਣੇ ਦੀ ਖੱਟੀ ਵੇ ਮੈਂ ਹਾਰ ਬਣਵਾਨੀ ਆਂ। ਜਿਹੜੀ ਤਾਨੇ ਦਿੰਦੀ ਉਹ ਕਿਹੜੀ, ਜਿਹੜੀ ਗਾਲਾਂ ਕੱਢਦੀ ਉਹ ਕਿਹੜੀ, ਜਿਹੜੀ ਟੁਕ ਟੁਕ ਵਹਿੰਦੀ ਉਹ ਕਿਹੜੀ, ਜਿਹੜੀ ਲੜ ਲੜ ਮਰਦੀ ਉਹ ਕਿਹੜੀ, ਜਿਹੜੀ ਟਕੇ ਦੀ ਆਈ ਆ ਉਹ ਕਿਹੜੀ, ਉਹ ਸਾਸੂ ਮੇਰੀ ਉਹ ਕਿਹੜੀ। ਭਾਬੋ ਕਹਿੰਦੀ ਏ ਬਲਵੰਤ ਸਿੰਘਾ ਵੇਲਣਾ ਲਿਆ, ਭਾਬੋ ਕਹਿੰਦੀ ਏ ਪਿਆਰਾ ਸਿੰਘਾ ਵੇਲਣਾ ਲਿਆ। ਵੇਲਣੇ ਦੀ ਖੱਟੀ ਵੇ ਮੈਂ ਭਾਂਡੇ ਬਣਵਾਨੀ ਆਂ, ਵੇਲਣੇ ਦੀ ਖੱਟੀ ਵੇ ਮੈਂ ਭਾਂਡੇ ਬਣਵਾਨੀ ਆਂ। ਜਿਹੜੀ ਤਾਨੇ ਦਿੰਦੀ ਉਹ ਕਿਹੜੀ, ਜਿਹੜੀ ਗਾਲਾਂ ਕੱਢਦੀ ਉਹ ਕਿਹੜੀ, ਜਿਹੜੀ ਟੁਕ ਟੁਕ ਵਹਿੰਦੀ ਉਹ ਕਿਹੜੀ, ਜਿਹੜੀ ਲੜ ਲੜ ਮਰਦੀ ਉਹ ਕਿਹੜੀ, ਜਿਹੜੀ ਟਕੇ ਦੀ ਆਈ ਆ ਉਹ ਕਿਹੜੀ, ਉਹ ਸੌਂਕਣ ਮੇਰੀ ਉਹ ਕਿਹੜੀ। ਭਾਬੋ ਕਹਿੰਦੀ ਏ ਬਲਵੰਤ ਸਿੰਘਾ ਵੇਲਣਾ ਲਿਆ, ਭਾਬੋ ਕਹਿੰਦੀ ਏ ਨਰੈਣ ਸਿੰਘਾ ਵੇਲਣਾ ਲਿਆ, ਭਾਬੋ ਕਹਿੰਦੀ ਏ ਪਿਆਰਾ ਸਿੰਘਾ ਵੇਲਣਾ ਲਿਆ।